ਤੁਸੀਂ ਇਤਿਹਾਸ ਨੂੰ ਨਹੀਂ ਬਦਲ ਸਕਦੇ, ਨਹੀਂ ਬਦਲ ਸਕਦੇ ਇਤਿਹਾਸ ਨੂੰ ਤੁਸੀਂ। ਆਹ ਜਿਹੜਾ ਸ਼ਬਦ ਸੁਣਿਓ, ਜਿਹੜੇ ਆਪਣੇ ਆਪ ਨੂੰ ਸੱਜਣ ਚਮਾਰ ਸਮਝ ਰਹੇ ਨੇ, ਜੁਲਾਹੇ ਸਮਝ ਰਹੇ ਨੇ, ਉਹ ਜੁਲਾਹਾ ਜੀ ਕੁੱਲ ਚ ਪੈਦਾ ਹੋਏ ਕਬੀਰ ਸਾਹਿਬ ਕਹਿ ਰਹੇ ਨੇ, ਤੁਮ ਕਤ ਬਾਹਮਣ ਤੁਮ ਕਤ ਬ੍ਰਾਹਮਣ ਹਮ ਕਤ ਸੂਦ।
ਹਮ ਕਤ ਸੂਦ, ਹੂੰ
ਉਹ ਪੰਡਤ ਨੂੰ ਪੁੱਛ ਰਹੇ ਵੀ ਦੱਸ ਵੀ ਤੂੰ ਕਿੱਦਾਂ ਆ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ,
ਆਨ ਬਾਟ ਕਾਹੇ ਨਹੀਂ ਆਇਆ,
ਆਨ ਬਾਟ ਕਾਹੇ ਨਹੀਂ ਆਇਆ। ਜੇ ਤੂੰ ਬ੍ਰਾਹਮਣ ਦਾ ਸੱਚੀ ਆਪਣੇ ਆਪ ਨੂੰ ਉੱਚਾ ਸਮਝਦਾ ਆ ਤੇ ਤੇਰੇ ਲਈ ਤਾਂ ਕੋਈ ਰਸਤਾ ਵੱਖਰਾ ਹੋਣਾ ਚਾਹੀਦਾ ਸੀ ਪੈਦਾ ਹੋਣ ਲਈ।
ਹੂੰ
ਔਰ ਦਲੀਲ ਭਗਤ ਜੀ ਨੇ ਬੜੀ ਕਮਾਲ ਦੀ ਦਿੱਤੀ ਇਹਦੇ ਵਿੱਚ।
ਹੂੰ
ਕੇਵਲ ਸਾਡੀ ਧੌਣ ਦੇ ਵਿੱਚ ਹੁਣ ਹੁਣ ਅੱਗੇ ਤਾਂ ਕਹਿੰਦੇ ਸੀ ਨਾ ਭਾਜੀ ਵੀ ਜੱਟ ਹੰਕਾਰ ਕਰਦੇ ਆ, ਹੁਣ ਤਾਂ ਸਾਡਾ ਜਿਹੜਾ ਇਹ ਭਾਈਚਾਰਾ ਰਵਿਦਾਸੀਆ ਭਾਈਚਾਰਾ ਆ, ਇਹ ਤਾਂ ਜੱਟਾਂ ਨੂੰ ਬਹੁਤ ਪਿੱਛੇ ਛੱਡ ਗਏ ਆ।
ਬਿਲਕੁਲ।
ਅਸੀਂ ਇਹ ਗੱਲ ਬਿਲਕੁਲ ਮੰਨਦੇ ਆ ਵੀ ਜਿੰਨਾ ਜੱਟਾਂ ਨੇ ਹੰਕਾਰ ਕੀਤਾ, ਅਸੀਂ ਕਦੋਂ ਕਹਿੰਦੇ ਵੀ ਨਹੀਂ ਕੀਤਾ।
ਬਿਲਕੁਲ ਕੀਤਾ।
ਔਰ ਜਿੰਨਾ ਜੱਟਾਂ ਨੇ ਗੁਰਦੁਆਰੇ 'ਚ ਪ੍ਰਧਾਨਗੀਆਂ ਕਰਕੇ ਗੁਰੂ ਦੇ ਸਿਧਾਂਤ ਨੂੰ ਤੋੜਿਆ, ਉਹ ਕਿਵੇਂ ਬਦਲਿਆ? ਉਹ ਜੱਟਾਂ ਨੇ ਹੀ ਬਦਲਿਆ ਸੀ ਵੈਸੇ।
ਹੂੰ
ਉਹਦੇ ਵਿੱਚ ਇੱਕ ਵੀ ਸੱਜਣ ਦੂਜੇ ਦੂਜੀਆਂ ਜਾਤਾਂ ਚੋਂ ਨਹੀਂ ਸੀ ਆਇਆ। ਜਿਹੜੇ ਜੱਟਾਂ ਨੂੰ ਸਤਿਗੁਰੂ ਦੀ ਬਾਣੀ ਦੀ ਸਮਝ ਲੱਗ ਗਈ ਸੀ ਨਾ ਭਾਜੀ, ਉਹਨਾਂ ਨੇ ਹੀ ਇਹ ਸੰਘਰਸ਼ ਕੀਤਾ, ਉਹੀ ਇਸ ਭਾਈਚਾਰੇ ਨੂੰ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਲੈ ਕੇ ਗਏ ਸੀ।
ਹੂੰ ਬਿਲਕੁਲ।
ਉਹੀ ਕਬੀਰ ਸਾਹਿਬ ਕਹਿ ਰਹੇ, ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ।
ਹੂੰ
ਕਬੀਰ ਸਾਹਿਬ ਕਹਿ ਰਹੇ, ਕਿੱਡੀ ਵਧੀਆ ਦਲੀਲ ਦਿੱਤੀ ਆ। ਕਹਿੰਦੇ ਪੰਡਤ ਜੀ ਤੁਹਾਡੀਆਂ ਬਾਂਹ ਤੁਹਾਡੀਆਂ ਜਿਹੜੀਆਂ ਨਾੜਾਂ ਆ ਉਹ ਚ ਦੁੱਧ ਥੋੜੀ ਚੱਲਦਾ ਆ, ਜੇ ਮੇਰੀਆਂ ਨਾੜਾਂ 'ਚ ਖੂਨ ਚੱਲਦਾ ਆ ਤੇ ਤੁਹਾਡੀਆਂ ਨਾੜਾਂ 'ਚ ਵੀ ਖੂਨ ਚੱਲਦਾ ਆ। ਜਿਸ ਤਰ੍ਹਾਂ ਤੁਸੀਂ ਇਸ ਸੰਸਾਰ ਤੇ ਆਏ ਹੋ, ਇਸ ਤਰ੍ਹਾਂ ਮੈਂ ਇਸ ਸੰਸਾਰ ਤੇ ਆਇਆ ਆ। ਤੇ ਕਬੀਰ ਸਾਹਿਬ ਕਹਿੰਦੇ ਆ ਵੀ ਇਸ ਗੱਲ ਦੀ ਸਮਝ ਪਤਾ ਕਿਹਨੂੰ ਲੱਗਣੀ ਆ? ਆ ਜਿਹੜਾ ਆਹ ਬੱਲਾਂ ਵਾਲਾ ਡੇਰਾ, ਇਹਨੂੰ ਇਸ ਗੱਲ ਦੀ ਸਮਝ ਨਹੀਂ ਲੱਗ ਰਹੀ, ਇਹਨੂੰ ਇਸ ਗੱਲ ਦੀ ਸਮਝ ਨਹੀਂ ਲੱਗ ਰਹੀ। ਇਹ ਬੜੀ ਵੱਡੀ ਕੁਤਾਹੀ ਕਰ ਰਹੇ ਆ, ਸਮਾਜ ਨੂੰ ਵੰਡ ਰਹੇ ਆ, ਬਿਲਕੁਲ ਵੰਡ ਰਹੇ ਆ। ਤੇ ਕਬੀਰ ਸਾਹਿਬ ਕਹਿੰਦੇ ਆ ਭਈ ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ।
ਕਹੀਏ ਤਾਂ ਹਮ।
ਇੱਕ ਜਾਤ ਦਾ ਜੁਲਾਹਾ ਸੰਤ ਇਹ ਗੱਲ ਕਹਿ ਰਹੇ ਨੇ ਕਿ ਜਿਹੜਾ ਵਿਅਕਤੀ ਉਸ ਬ੍ਰਹਮ ਨੂੰ ਮੰਨਦਾ ਹੈ ਉਹਨੂੰ ਹੀ ਬ੍ਰਾਹਮਣ ਕਿਹਾ ਜਾਂਦਾ ਹੈ। ਉਸੇ ਉਹਨਾਂ ਨੂੰ ਬ੍ਰਾਹਮਣ ਕਹਿਣ ਕਰਕੇ ਹੀ ਉਹਨਾਂ ਨੇ, ਜਿਨ੍ਹਾਂ ਨੇ ਬ੍ਰਹਮ ਨੂੰ ਜਾਣ ਲਿਆ ਸੀ, ਗੁਰੂ ਨਾਨਕ ਨੇ ਉਹਨਾਂ ਸਾਰੇ ਤਮਾਮ ਭਗਤਾਂ ਨੂੰ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਥਾਂ ਦੇ ਦਿੱਤੀ।
ਭਾਜੀ ਇੱਕ ਗੱਲ ਮੇਰੇ ਦਿਮਾਗ 'ਚ ਆਈ ਆ ਵੀ ਹਾਲਾਤ ਦੇਖੋ ਕਿੰਨੇ ਖਤਰਨਾਕ ਹੋ ਚੁੱਕੇ ਆ ਇੰਡੀਆ ਦੇ, ਵੀ ਮੋਦੀ ਸਾਹਿਬ ਆ ਰਹੇ ਆ ਬੱਲਾਂ ਵਾਲੇ ਡੇਰੇ 'ਤੇ।
ਹਾਂਜੀ ਹਾਂਜੀ
ਪਹਿਲਾਂ ਹੀ ਪਤਾ ਵੀ ਰਾਧਾ ਸਵਾਮੀਆਂ ਨਾਲ ਉਹਨਾਂ ਦੇ ਸਿੱਧੇ ਸੰਬੰਧ ਆ, ਨਿਰੰਕਾਰੀਆਂ ਨਾਲ ਉਹਨਾਂ ਦੇ ਸਿੱਧੇ ਸੰਬੰਧ ਆ, ਨਾਮਧਾਰੀਆਂ ਨਾਲ ਉਹਨਾਂ ਦੇ ਸਿੱਧੇ ਸੰਬੰਧ ਆ, ਬਾਬੇ ਉਹਨਾਂ ਕੋਲ ਰੋਜ਼ ਬੈਠੇ ਹੁੰਦੇ ਆ। ਟਕਸਾਲ ਵਾਲੇ ਹਰਨਾਮ ਸਿੰਘ ਧੁੰਮੇ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਸਿੱਧਾ ਹੀ ਸ਼ਰੇਆਮ ਕਹਿ ਦਿੱਤਾ ਵੀ ਉਹਨਾਂ ਨੂੰ ਵੋਟ ਪਾਓ ਬੀਜੇਪੀ ਨੂੰ।
ਹਾਂਜੀ।
ਕੰਟਰੋਲ ਇੰਨਾ ਕੀਤਾ ਹੋਇਆ ਸੋਸ਼ਲ ਮੀਡੀਆ ਤੇ। ਮੈਂ ਤੁਹਾਨੂੰ ਕਿਹਾ ਨਾ, ਸ਼ੁਰੂ 'ਚ ਆਪਣਾ YouTube ਤੇ ਪ੍ਰੋਗਰਾਮ ਨਹੀਂ ਸੀ ਚੱਲ ਰਿਹਾ ਤੇ ਪਹਿਲੇ ਪੰਦਰਾਂ ਮਿੰਟ ਨਹੀਂ ਚੱਲਿਆ, ਤੇ ਮੈਂ ਫਿ- ਨਾਲ ਨਾਲ ਫਿਗਰ ਆਊਟ ਕਰਦਾ ਗਿਆ ਮੈਂ ਕੀ ਕਰਾਂ।
ਹਾਂਜੀ।
ਮੈਂ ਉਹਦੇ ਤੇ ਜਾ ਕੇ ਐਡਿਟ ਸਿਰਫ ਇੰਨਾ ਕੀਤਾ ਵੀ ਬੀਜੇਪੀ ਵਿੱਚੋਂ ਕੱਟਤਾ ਜਿੱਥੇ ਨਾਂ ਤੇ ਬੀਜੇਪੀ ਲਿਖਿਆ ਹੋਇਆ ਸੀ।
ਅੱਛਾ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਂ ਬੀਜੇਪੀ ਲਿਖਿਆ ਸੀ ਵੀ ਬੀਜੇਪੀ ਦੇ ਝੋਲੀ 'ਚ ਡਿੱਗੇ, ਤੇ ਨਾਲ ਦੀ ਨਾਲ YouTube ਚੱਲ ਪਿਆ।
ਅੱਛਾ ਅੱਛਾ।
ਜਦੋਂ ਕੱਟਿਆ, ਦੁਬਾਰਾ ਸਟਾਰਟ ਕੀਤਾ।
ਦੇਖੋ ਤੁਸੀਂ,
ਇੰਨਾ ਜ਼ਿਆਦਾ ਕੰਟਰੋਲ ਕੀਤਾ ਹੋਇਆ ਵੀ YouTube ਨੂੰ ਕਿਹਾ ਜੇ ਬੀਜੇਪੀ ਦਾ ਨਾਮ ਵੀ ਆ ਗਿਆ ਵਿੱਚ ਤੇ ਉਹਨੂੰ ਕੱਟ ਦੇਣਾ। ਹੁਣ ਪਤਾ ਨਹੀਂ ਮੈਂ ਬੋਲ ਰਿਹਾ, ਸ਼ਾਇਦ ਸਾਡਾ ਪ੍ਰੋਗਰਾਮ ਹੀ ਕੱਟ ਦੇਣ, ਪਰ ਕੱਟ ਦੇਣ, ਕੱਟ ਦੇਣ, ਸਾਨੂੰ ਕੀ ਹੈ।
ਕੋਈ ਗੱਲ ਨਹੀਂ, ਕੋਈ ਗੱਲ
<laughs> ਬਿਲਕੁਲ। ਪਰ ਦੇਖ ਲਓ ਹਾਲਤ, ਪਰ ਇੰਨਾ ਕੰਟਰੋਲ, ਇਹ ਮੀਡੀਆ ਕਿੱਥੇ ਜਾਊਗਾ ਫਿਰ?
ਭਾਜੀ ਹੁਣ ਹੁਣ।
ਫ੍ਰੀ ਮੀਡੀਆ ਦਾ ਕੀ ਮਤਲਬ ਰਹਿ ਗਿਆ ਦੁਨੀਆ 'ਚ?